ਦੋਸਤੋ, Sound Healing therapy ਇੱਕ ਐਸੀ ਥੈਰੇਪੀ ਹੈ ਜਿਹੜੀ ਬੰਦੇ ਦੇ ਸਰੀਰ ਨੂੰ, ਦਿਮਾਗ ਨੂੰ ਕੰਟਰੋਲ ਕਰਦੀ ਹੈ। ਅਸੀਂ ਅਕਸਰ ਦੇਖਦੇ ਹਾਂ ਬਿਮਾਰੀਆਂ ਜਦੋਂ ਹੁੰਦੀਆਂ ਨੇ ਕਿ ਬਿਮਾਰੀਆਂ ਠੀਕ ਕਿਵੇਂ ਹੁੰਦੀਆਂ ਨੇ, ਲੇਕਿਨ ਐਸੀ ਥੈਰੇਪੀ ਹੈਗੀ ਹੈ ਜਿਹੜੀ ਭਾਰਤ ਦੇ ਵਿੱਚ, ਉਹਦੀ ਪ੍ਰਾਚੀਨ ਥੈਰੇਪੀ ਹੈ ਭਾਰਤ ਦੀ। ਇਹ 2000 ਦੇ ਵਿੱਚ ਭਾਰਤ ਦੇ ਵਿੱਚ ਇਹ ਜ਼ਿਆਦਾ ਅਪ ਹੋਈ ਸੀ, ਲੋਕਾਂ ਦੇ ਪਹਿਚਾਣ ਬਣੀ ਸੀਗੀ। ਸਾਡੇ ਡਾਕਟਰ ਸੰਦੀਪ ਮੌਜੂਦ ਨੇ, ਜਿਹੜੇ ਅੱਜ Chandigarh ਦੇ ਵਿੱਚ ਬਹੁਤ ਸਾਊਂਡ ਹੀਲਰ ਨੂੰ ਨਾਲ ਲੈ ਕੇ ਆਏ ਹੋ, ਇਸ ਮੰਚ ਤੇ ਇਕੱਠਾ ਕਰ ਰਹੇ ਹੋ। ਕੀ ਮਕਸਦ ਕੀ ਹੈ, ਸਾਰੇ ਤੁਸੀਂ ਸਾਊਂਡ ਹੀਲਰ ਤੇ ਇਕੱਠੇ ਹੋਏ ਹੋ?
ਜੋ ਸਾਰੇ ਇਕੱਠੇ ਹੋਏ ਹੈ, ਇਹ ਇੰਸਟੀਚਿਊਟ Sound Healing ਦੇ ਸਟੂਡੈਂਟ ਹੈਗੇ ਹੈ, ਜਿਹੜੇ ਸਾਥੋਂ ਟ੍ਰੇਨ ਹੋਏ ਹੋਏ ਹੈਗੇ ਆ, ਡਿਫਰੈਂਟ ਪਾਰਟ ਆਫ ਵਰਲਡ ਤੋਂ ਆਏ ਹੋਏ, India 'ਚ ਆਏ, ਕੁਝ ਦੇਹਰਾਦੂਨ ਤੋਂ ਆਇਆ, ਕੁਝ ਹੈਦਰਾਬਾਦ ਤੋਂ ਆਇਆ, ਕੁਝ ਪੋਲੈਂਡ ਤੋਂ ਆਏ ਹੈਗੇ ਆ। ਸਾਡਾ ਪਰਪਸ ਇੰਨਾ ਹੀ ਹੈਗਾ, Chandigarh ਦੇ ਵਿੱਚ ਇਸ ਦੀ ਅਵੇਅਰਨੈਸ ਨੂੰ ਫੈਲਾਇਆ ਜਾਵੇ। ਜਿਹੜੀ ਦੂਸਰੀ ਚੀਜ਼ ਹੈਗੀ ਹੈ, ਜਿਹੜੇ ਇੱਥੇ ਹੀਲ ਹੋਣ ਆ ਰਹੇ ਹੈਗੇ, 400 ਬੰਦਾ ਹੀਲ ਹੋਣ ਆ ਰਿਹਾ ਹੈਗਾ, ਉਹ ਕਿਸੇ ਵੀ ਮਾਨਸਿਕ, ਫਿਜ਼ੀਕਲ, ਸਪਿਰਚੁਅਲ ਆਪਾਂ ਸਾਰੇ ਬਲੋਕੇਜ ਹੁੰਦੇ ਹੈਗੇ ਆ, ਉਹ ਬਲੋਕੇਜ ਨੂੰ ਅਸੀਂ ਕਲੀਅਰ ਕਰ ਸਕੀਏ। ਜਿਹੜੀ ਪਹਿਲੀ ਮੈਡੀਟੇਸ਼ਨ ਹੈਗੀ ਹੈ, ਉਹ ਚੱਕਰਾ ਕਲੀਅਰੈਂਸ ਮੈਡੀਟੇਸ਼ਨ ਹੈਗੀ ਹੈ। ਜਿਹੜੀ ਦੂਸਰੀ ਮੈਡੀਟੇਸ਼ਨ ਕਰਾਂਗੇ, ਉਹ ਕਰਾਂਗੇ ਅਸੀਂ clearing the past traumas and creating the divine future. It is going to be very, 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 very great, great spiritual experience for all of the person who are coming here.
Doctor ਸਾਹਿਬ, ਇਹ ਥੈਰੇਪੀ ਕੀ ਵਾਕਿਆ ਦੇ ਵਿੱਚ ਕਿੰਨੇ ਲੋਕਾਂ ਦੇ ਕੰਮ ਕਰ ਚੁੱਕੇ ਤੁਸੀਂ? ਪਹਿਲਾਂ ਬਹੁਤ ਸਾਲਾਂ ਤੋਂ ਲੱਗਦਾ ਕੰਮ ਕਰ ਰਹੇ ਹੋ, ਕਿੰਨੇ ਲੋਕ ਠੀਕ ਹੋ ਚੁੱਕੇ ਨੇ ਇਸ ਥੈਰੇਪੀ ਦੇ ਨਾਲ?
ਕੋਈ ਐਸਾ ਨੰਬਰ ਤਾਂ ਅਸੀਂ ਨਹੀਂ ਦੱਸ ਸਕਦੇ ਹੈਗੇ ਇਸ ਤਰ੍ਹਾਂ ਨਾਲ। ਅਸੀਂ ਇੰਨਾ ਕੁ ਦੱਸ ਸਕਦੇ ਹਾਂ ਕਿ ਜਿਹੜੀ ਸਾਡੀ ਫੈਮਿਲੀ ਹੈਗੀ ਹੈ, ਜਿਨ੍ਹਾਂ ਨੂੰ ਅਸੀਂ ਟ੍ਰੇਨ ਕੀਤਾ, ਉਹ 1100 ਲੋਕ ਹੈਗੇ ਆ, ਜਿਹੜੇ ਆਸ-ਪਾਸ ਅਸੀਂ ਅਰਾਊਂਡ ਦਾ ਵਰਲਡ ਅਸੀਂ ਟ੍ਰੇਨ ਕੀਤੇ ਹੈਗੇ ਆ। ਅਸੀਂ ਮਿਲ ਕੇ ਲਗਭਗ ਜ਼ਿਆਦਾ ਨਹੀਂ ਹੈਗਾ ਤਾਂ 1.5 ਲੱਖ 2 ਲੱਖ ਬੰਦਿਆਂ ਨੂੰ ਤਾਂ ਹੀਲ ਕਰ ਹੀ ਚੁੱਕੇ ਹੈਗੇ ਆ, ਜਿਸ ਕੈਂਸਰ ਦੇ ਪੇਸ਼ੈਂਟ ਹੈਗੇ ਆ, ਡਾਇਬਟੀਜ਼ ਦੇ ਹੈਗੇ ਆ, ਹਾਈਪਰਟੈਂਸ਼ਨ ਦੇ ਹੈਗੇ ਆ, ਡਿਪਰੈਸ਼ਨ ਦੇ ਹੈਗੇ ਆ, ਵੇਰੀਅਸ ਡਿਜ਼ੀਜ਼ਸ, ਨੇਮ ਐਨੀ ਡਿਜ਼ੀਜ਼। ਮੈਂ ਦੱਸਣਾ ਚਾਹੁੰਦਾ ਹੈਗਾ, ਮੈਂ ਇੱਕ MBBS doctor ਹੈਗਾ ਤੇ I am saying all the things with very authenticity and with very responsibility.
Doctor ਸਾਹਿਬ, ਜਿਹੜੇ ਤੁਸੀਂ ਹੀਲ ਕਰਦੇ ਹੋ ਬੰਦਿਆਂ ਨੂੰ, ਉਹ ਕੀ ਇੰਸਟਰੂਮੈਂਟ ਕਿਹੜੇ ਨੇ? ਜਿਵੇਂ ਆਪਾਂ ਓਮ ਦਾ ਜਾਪ ਕਰਦੇ ਹਾਂ, ਉਚਾਰਨ ਕਰਦੇ ਹਾਂ, ਮੈਨੂੰ ਲੱਗਦਾ ਉਹ ਵੀ ਕਿਤੇ ਨਾ ਕਿਤੇ ਹੀਲਿੰਗ ਹੈ।
ਬਹੁਤ ਸੋਹਣਾ ਕੁਐਸਚਨ ਤੁਸੀਂ ਪੁੱਛਿਆ ਹੈਗਾ। ਮਤਲਬ ਮੈਨੂੰ ਲੱਗਦਾ ਤੁਹਾਨੂੰ ਨੌਲੇਜ ਹੈਗੀ ਇਸ ਚੀਜ਼ ਦੀ, ਕਿਉਂਕਿ ਜਿਹੜਾ ਓਮ ਹੈਗਾ ਉਹ ਇੱਕ ਵਾਈਬ੍ਰੇਸ਼ਨ ਹੈਗਾ। ਤੁਸੀਂ ਓਮ ਨੂੰ ਚੈਂਟ ਕਰਦੇ ਆ, ਸਾਡੀ ਬਾਡੀ 'ਚ ਵਾਈਬ੍ਰੇਸ਼ਨ ਉਹ ਪੂਰੀ ਕੰਪਨ ਹੁੰਦੀ ਹੈਗੀ ਹੈ, ਉਹ ਹੀਲ ਕਰਦੀ ਹੈਗੀ ਹੈ। ਜੇ ਉਹੀ ਚੀਜ਼ ਆਪਾਂ ਕਿਸੇ ਇੰਸਟਰੂਮੈਂਟ ਨਾਲ ਕਰਦੇ ਹੈਗੇ ਆ, ਡਿਫਰੈਂਟ ਪਾਰਟਸ ਆਫ ਬਾਡੀ ਕਰਦੇ ਹੈਗੇ ਆ, ਜਿਹਨੂੰ ਅਸੀਂ ਫਿਜ਼ਿਕਸ ਦੇ ਵਿੱਚ ਰੈਜ਼ੋਨੈਂਸ ਕ੍ਰੀਏਟ ਕਰਦਾ ਕਹਿੰਦੇ ਹੈਗੇ ਆ, ਅਸੀਂ ਇੱਕ ਰਾਈਟ ਫ੍ਰੀਕੁਐਂਸੀ ਨਾਲ ਉਸ ਸੈੱਲ ਨੂੰ ਰੈਜ਼ੋਨੇਟ ਕਰ ਸਕੀਏ। ਬੇਸਿਕਲੀ ਬਾਡੀ ਸਿਰਫ ਫਿਜ਼ੀਕਲ ਬਾਡੀ ਨਹੀਂ ਹੈਗੀ, ਸਾਡਾ ਔਰਾ ਹੈਗਾ, ਸਾਡੇ ਪੰਜ ਕੋਸ਼ਾ ਹੁੰਦੇ ਹੈਗੇ ਆ। ਹਰ ਚੀਜ਼ ਤੇ ਜੇ ਆਪਾਂ ਕੰਮ ਕਰਦੇ ਹੈਗੇ ਆ ਤਾਂ ਬਾਡੀ, ਮਾਈਂਡ ਸਭ ਕੁਝ ਆਪਣੇ ਆਪ ਠੀਕ ਹੋਣਾ ਸ਼ੁਰੂ ਹੋ ਜਾਂਦਾ ਹੈਗਾ।
ਤੁਸੀਂ ਇੰਸਟਰੂਮੈਂਟ ਦਾ ਨਾਮ ਦੱਸਿਆ ਨਹੀਂਗਾ ਵੀ ਕਿਹੜੇ ਕਿਹੜੇ ਇੰਸਟਰੂਮੈਂਟ ਦੇ ਥਰੂ ਅੱਜ ਤੁਸੀਂ ਲੋਕਾਂ ਨੂੰ ਹੀਲ ਕਰਨ ਜਾ ਰਹੇ ਹੋ।
ਅੱਜ ਅਸੀਂ singing bowls, gongs, crystal bowls, sitar, flute, didgeridoo, handpan, nine pipes, koshi chimes, zen drops ਤੇ ਹੋਰ ਬਹੁਤ ਸਾਰੇ ਇੰਸਟਰੂਮੈਂਟਸ ਹੈਗਾ ਯੂਜ਼ ਕਰਾਂਗੇ ਅਸੀਂ। ਅਸੀਂ ਲਗਭਗ 30 ਹੀਲਰਸ ਹੈਗੇ ਆ, ਜਿਹੜੇ ਮਿਲ ਕੇ ਅਸੀਂ ਆਪਦੀ ਪੂਰੀ ਕਮਿਟਮੈਂਟ ਦੇ ਨਾਲ ਜੋ ਵੀ ਆ ਜਾਣਗੇ, ਉਹਨਾਂ ਦਾ ਮੈਂਟਲੀ, ਫਿਜ਼ੀਕਲੀ, ਸਪਿਰਚੁਅਲੀ ਉਹਨੂੰ ਹੀਲ ਕਰਨ ਦੀ ਕੋਸ਼ਿਸ਼ ਕਰਾਂਗੇ।
ਹੀਲ ਕਰੋਗੇ। ਮੇਨਲੀ ਗੱਲ ਉਹੀ ਹੈ ਕਿ ਜਿਹੜਾ ਮਿਊਜ਼ਿਕ ਆਪਣਾ ਪ੍ਰਾਚੀਨ ਹੈ, ਜਿਵੇਂ ਤੁਸੀਂ ਗਿਟਾਰ ਦੀ ਗੱਲ ਕੀਤੀ, ਸਿਤਾਰ ਵੀ ਹੈਗਾ, ਬਾਉਲਸ ਨੇ ਹੈਗੇ, ਹਨਾ, ਉਹ ਪਹਿਲਾਂ ਕਿਤੇ ਨਾ ਕਿਤੇ ਅਸੀਂ ਦੇਖਿਆ ਕਰਦੇ ਸੀ, ਸ਼ਾਇਦ ਲੋਕੀ ਉਹਨੂੰ ਇਗਨੋਰ ਕਰ ਚੁੱਕੇ ਨੇ, ਲੇਕਿਨ ਮੈਨੂੰ ਲੱਗਦਾ ਦੁਬਾਰਾ ਉਹ ਪੱਧਤੀ ਮੁੜਦੀ ਆ ਰਹੀ ਹੈ ਵਾਪਸ।
ਬਹੁਤ ਸੋਹਣੀ ਗੱਲ ਹੈਗੀ ਹੈ, ਕਿਉਂਕਿ ਆਪਾਂ ਨਾ ਮਾਡਰਨ ਜ਼ਮਾਨੇ ਵਿੱਚ ਜੋ ਭੱਜ ਰਹੇ ਹੈਗੇ ਆ, ਤੇਜ਼ ਚੱਲ ਰਹੇ ਹੈਗੇ ਆ, ਤਾਂ ਬਿਮਾਰੀਆਂ ਵੱਧ ਰਹੀਆਂ ਹੈਗੀਆਂ। ਤਾਂ ਕਿੰਨੇ ਰੁਕਣਾ ਜ਼ਰੂਰੀ ਹੈਗਾ, ਆਪਣੇ ਅੰਦਰ ਜਾਣਾ ਬਹੁਤ ਜ਼ਰੂਰੀ ਹੈਗਾ। ਸਾਰਿਆਂ ਨਾਲੋਂ ਵੱਡੀ ਗੱਲ ਹੈਗੀ ਹੈ। ਇਹ ਸਾਰੇ ਇੰਸਟਰੂਮੈਂਟ ਆਪਾਂ ਨੂੰ ਅੰਦਰ ਲੈ ਕੇ ਜਾਂਦੇ ਹੈਗੇ ਆ, ਸਟੇਬਲ ਕਰਦੇ ਹੈਗੇ ਆ, ਹੀਲ ਕਰਦੇ ਹੈਗੇ ਆ। ਤਾਂ ਹੀ ਜਿਹੜਾ ਕਲਾਸੀਕਲ ਮਿਊਜ਼ਿਕ ਹੈਗਾ, ਸਿਤਾਰ ਹੈਗਾ, ਇਹ ਸਾਨੂੰ ਆਪਣੇ ਆਪ ਹੀਲ ਕਰਦੇ ਹੈਗੇ ਆ। ਜਿਹੜੇ ਆਪਣੇ ਪੁਰਾਣੇ ਇੰਸਟਰੂਮੈਂਟ, ਬੁੱਧਿਸਟ ਟਾਈਮ ਦੇ ਇੰਸਟਰੂਮੈਂਟਸ ਹੈਗੇ ਆ, ਗੋਂਗਸ ਹੈਗੇ ਆ, ਸਿੰਗਿੰਗ ਬਾਲਸ ਹੈਗੇ ਆ, ਉਹ ਵੀ ਆਪਾਂ ਨੂੰ ਬਹੁਤ ਅੱਛੀ ਤਰ੍ਹਾਂ ਹੀਲ ਕਰਦੇ ਹੈਗੇ ਆ।
ਅੱਛਾ, ਮੇਰਾ ਇੱਕ ਸਵਾਲ ਇਹ ਜ਼ਰੂਰ ਰਹੂਗਾ, ਲੋਕਾਂ ਨੂੰ ਤੁਸੀਂ ਹੀਲ ਕਰ ਲੈਂਦੇ ਹੋ, ਜਦੋਂ ਖੁਦ ਨੂੰ ਕਦੇ ਲੋੜ ਪੈਂਦੀ ਹੈ ਉਦੋਂ ਕੀ ਜਰੀਆ ਅਪਣਾਉਂਦੇ ਹੋ?
ਬਹੁਤ ਜ਼ਿਆਦਾ ਸੋਹਣਾ ਕੁਐਸਚਨ ਹੈਗਾ। ਤਾਂ ਕਈ ਵਾਰ ਹੀਲਰਸ ਦੀ ਪ੍ਰੋਬਲਮ ਰਹਿੰਦੀ ਹੈ, ਉਹ ਦੁਨੀਆ ਨੂੰ ਹੀਲ ਕਰਦੇ ਰਹਿੰਦੇ ਆ ਪਰ ਆਪਣੇ ਆਪ ਨੂੰ ਭੁੱਲ ਜਾਂਦੇ ਹੈਗੇ ਆ। ਤਾਂ ਅਸੀਂ ਸਿਖਾਉਂਦੇ ਵੀ ਹੈਗੇ, ਆਪ ਵੀ ਕਰਦੇ ਹੈਗੇ ਆ। ਅਸੀਂ ਸੈਲਫ ਹੀਲਿੰਗ ਪ੍ਰੋਟੋਕੋਲ ਸਿਖਾਉਂਦੇ ਹੈਗੇ ਆ, ਕਿਸ ਤਰ੍ਹਾਂ ਨਾਲ ਕੀਤਾ ਜਾਂਦਾ ਹੈਗਾ ਉਹ।
ਸੋ ਕਿਸੇ ਨੂੰ ਸਿੱਖਣਾ ਚਾਹੇ ਕੋਈ ਬੰਦਾ, ਸਿੱਖ ਸਕਦਾ ਚੀਜ਼ਾਂ?
ਬਿਲਕੁਲ, ਕੋਈ ਵੀ ਸਿੱਖ ਸਕਦਾ। ਇਸ ਵਾਸਤੇ ਕੋਈ ਵੀ ਪ੍ਰੀਵੀਅਸ ਨੌਲੇਜ ਨਹੀਂ ਚਾਹੀਦੀ ਹੈਗੀ, ਸਿਰਫ ਇੱਛਾ ਸ਼ਕਤੀ ਚਾਹੀਦੀ ਹੈਗੀ ਹੈ। ਤੁਸੀਂ ਆਪਣੀ ਫੈਮਿਲੀ ਨੂੰ, ਖੁਦ ਨੂੰ ਤੇ ਹਜ਼ਾਰਾਂ ਲੋਕਾਂ ਨੂੰ ਹੀਲ ਕਰ ਸਕਦੇ ਹੈਗੇ ਹੋ। 2 ਦਿਨ ਦਾ ਜਿਹੜਾ ਬੇਸਿਕ ਕੋਰਸ ਹੈਗਾ, ਉਸ ਦੇ ਨਾਲ ਤੁਸੀਂ ਸਰਟੀਫਾਈਡ ਸਾਊਂਡ ਹੀਲਰ ਦੀ ਤਰ੍ਹਾਂ ਬਾਕੀ ਪੂਰੀ ਦੁਨੀਆ ਨੂੰ, ਫੈਮਿਲੀ ਨੂੰ ਹੀਲ ਕਰ ਸਕਦੇ ਹੈਗੇ ਆ।
ਸੋ ਬਿਲਕੁਲ, ਬਹੁਤ ਧੰਨਵਾਦ, ਸ਼ੁਕਰੀਆ ਗੱਲਬਾਤ ਕਰਨੀ। ਸਾਡੇ ਡਾਕਟਰ ਸੋਨੂ Goyal ਵੀ ਮੌਜੂਦ ਨੇ, ਡਾਕਟਰ ਐਂਜਲ ਵੀ ਕਹਿੰਦੇ ਅਸੀਂ ਇਹਨਾਂ ਨੂੰ।
Thank you, thank you very much.
ਡਾਕਟਰ ਐਂਜਲ, ਤੁਸੀਂ ਦੱਸੋ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਤੁਸੀਂ Chandigarh ਦੇ ਵਿੱਚ ਕਾਫੀ ਲੋਕਾਂ ਨੂੰ ਕੈਂਪ ਲਗਾ ਚੁੱਕੇ ਹੋ, ਹਨਾ? ਮੈਂ ਦੇਖਿਆ ਕਲੱਬਾਂ ਦੇ ਵਿੱਚ ਲੋਕੀ ਬਹੁਤ ਸਿੱਖਦੇ ਨੇ, ਮੈਂ ਤੁਹਾਨੂੰ ਦੇਖਿਆ ਵੀ ਇਹ ਤਸਵੀਰਾਂ ਦੇ ਵਿੱਚ। ਸੋ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ, ਬੀਇੰਗ ਅ ਫੀਮੇਲ ਵੀ ਇਸ ਥੈਰੇਪੀ ਨੂੰ ਕਿਵੇਂ ਦੇਖਦੇ ਹੋ?
ਐਕਚੁਅਲੀ ਐਜ਼ ਏ ਫੀਮੇਲ ਆ ਹੈ ਕਿ ਅਸੀਂ ਦੇਖਦੇ ਹਾਂ ਕਿ ਹਮੇਸ਼ਾ ਫੀਮੇਲ ਨੂੰ ਆ ਦੇਖਿਆ ਗਿਆ ਕਿ ਉਹ ਕੇਅਰਿੰਗ ਹੁੰਦੀ ਹੈ, ਹੈ ਨਾ? ਤੇ ਜੇ ਅਸੀਂ ਮਤਲਬ ਮੈਡੀਸਨ ਖਾ ਕੇ, ਮੈਡੀਸਨ ਦੇ ਨਾਲ ਅਸੀਂ ਕੀ ਕਰਦੇ ਹਾਂ ਕਿ ਹੋਰ ਜ਼ਿਆਦਾ ਬਿਮਾਰ ਹੋਣਾ ਸ਼ੁਰੂ ਕਰ ਦਿੰਦੇ ਹਾਂ, ਕਿਉਂਕਿ ਉਹ ਮੈਡੀਸਨ ਕਿਤੇ ਨਾ ਕਿਤੇ ਸਾਡੇ ਦੂਸਰੇ ਜਿਹੜੇ ਹੈ ਸੈਲਸ ਹੈ, ਉਹਨਾਂ ਦੇ ਉੱਤੇ ਪ੍ਰੋਬਲਮ ਕ੍ਰੀਏਟ ਕਰਦੀ ਹੈ। ਤੇ ਬਿਨਾਂ ਮੈਡੀਸਨ ਤੋਂ ਜੇ ਸਾਊਂਡ ਨਾਲ ਹੀ ਆ ਸਭ ਕੁਝ ਹੀਲ ਹੋ ਸਕਦਾ ਹੈ, ਤਾਂ ਕਿਉਂ ਨਾ ਅਸੀਂ ਦੂਜੀਆਂ ਚੀਜ਼ਾਂ ਛੱਡ ਕੇ, ਹੈ ਨਾ, ਮੈਡੀਸਨ ਛੱਡ ਕੇ ਜਾਂ ਹੋਰ ਚੀਜ਼ਾਂ ਛੱਡ ਕੇ ਅਸੀਂ ਸਾਊਂਡ ਦੇ ਨਾਲ ਹੀ ਠੀਕ ਹੋ ਜਾਈਏ, ਕਿਉਂਕਿ ਆ ਸਾਡੇ ਸੈਲਸ ਦੇ ਉੱਤੇ, ਨਿਊਰੋਨਸ ਦੇ ਉੱਤੇ ਕੰਮ ਕਰਦੀ ਹੈ ਤੇ ਉਹਨਾਂ ਨੂੰ ਰੀਜਨਰੇਟ ਕਰਦੀ ਹੈ।
ਅੱਛਾ, ਮੇਰਾ ਇੱਕ ਸਵਾਲ ਹੈ, ਥੋੜਾ ਤੁਹਾਨੂੰ ਅਟਪਟਾ ਲੱਗੂਗਾ। ਤੁਸੀਂ ਡਾਕਟਰ ਹੋ ਤੇ ਡਾਕਟਰ ਹੋ ਕੇ ਵੀ ਇਦਾਂ ਦੀ ਪੱਧਤੀ 'ਚ ਵਿਸ਼ਵਾਸ ਕੀਤਾ ਜਾ ਸਕਦਾ ਹੈ?
ਮੇਰੇ ਤੋਂ ਪਹਿਲਾਂ ਤਾਂ ਸਾਡੇ ਸੰਦੀਪ ਸਰ, ਜਿਨ੍ਹਾਂ ਨਾਲ ਹੁਣੇ ਤੁਸੀਂ ਇੰਟਰਵਿਊ, ਉਹ ਵੀ MBBS ਹੈ।
ਡਾਕਟਰ MBBS ਸੀਗੇ, ਬਿਲਕੁਲ ਬਿਲਕੁਲ।
ਜਦੋਂ ਆ ਹੈ ਕਿ ਜਦੋਂ ਅਸੀਂ ਦੇਖਦੇ ਹਾਂ ਕਿ ਅਸੀਂ ਸਾਇੰਟੀਫਿਕਲੀ ਵੀ ਅੱਜ ਕੱਲ੍ਹ ਪ੍ਰੂਵ ਹੋ ਚੁੱਕਿਆ ਹੈ, ਫੋਰਨ ਦੇ ਵਿੱਚ ਵੀ ਬਹੁਤ ਸਾਰੇ ਜਗ੍ਹਾ 'ਤੇ, ਹੋਸਪਿਟਲ 'ਚ ਬਹੁਤ ਸਾਰੀਆਂ ਜਗ੍ਹਾ ਦੇ ਉੱਤੇ ਆ ਸਾਰਾ ਕੁਝ ਹੋ ਰਿਹਾ ਹੈ। ਤੇ ਜਦੋਂ ਇੱਕ ਫੋਰਨਰ ਹੋ ਕੇ ਇਸ ਦੇ ਨਾਲ ਠੀਕ ਹੋ ਸਕਦੇ ਆ, ਹੈ ਨਾ, ਤੇ ਸਾਨੂੰ ਸਾਡਾ ਕੀ ਹੈ ਕਿ ਸਾਡੇ ਇੰਡੀਅਨ ਜਿਹੜੇ ਆ ਉਹ ਅਸੈਪਟੈਂਸ ਦੇ ਵਿੱਚ ਥੋੜ੍ਹਾ ਜਿਹਾ ਟਾਈਮ ਲਗਾਉਂਦੇ ਆ, ਹੈ ਨਾ?
ਟਾਈਮ ਲੈਂਦੇ ਆ।
ਤੇ ਉਹ ਜਦੋਂ ਦੇਖਣਗੇ ਕਿ ਹਾਂ, ਅੱਜ ਦਾ ਜਿਹੜਾ ਆ ਮੇਨ ਮਕਸਦ ਆਹੀ ਹੈ ਕਿ ਸਾਰੇ ਹੀਲਰ, ਲੋਕਾਂ ਨੂੰ ਪਤਾ ਚੱਲੇ ਕਿ ਸਾਊਂਡ ਦੇ ਨਾਲ ਵੀ ਅਸੀਂ ਹੀਲ ਹੋ ਸਕਦੇ ਹਾਂ, ਤੇ ਉਹ ਸਾਰੀਆਂ ਚੀਜ਼ਾਂ ਜੇ ਅਸੀਂ ਬਿਨਾਂ ਦਵਾਈ ਤੋਂ ਹੀ ਠੀਕ ਹੋ ਜਾਈਏ ਤੇ ਉਹ ਸਭ ਤੋਂ ਵੀ ਵਧੀਆ ਗੱਲ ਹੋਏਗੀ।
ਮੇਰਾ ਇੱਕ ਆਖਰੀ ਸਵਾਲ ਤੁਹਾਨੂੰ ਰਹੂਗਾ। ਮੈਂ ਦੇਖ ਰਿਹਾ ਤੁਸੀਂ ਜਿੰਨੇ ਵੀ ਉਰੇ ਹੀਲਰ ਹੈਗੇ ਹੋ, ਸਾਰਿਆਂ ਦੇ ਚਿੱਟੇ ਕੱਪੜੇ ਪਾਏ ਹੋਏ ਨੇ, ਇਹਦਾ ਕੀ ਰਾਜ਼ ਹੈ ਕਿ ਚਿੱਟੇ ਕੱਪੜਿਆਂ ਦੇ ਵਿੱਚੋਂ ਹੀ ਬੰਦਾ ਹੀਲ ਹੁੰਦਾ ਜਾਂ ਵੈਸੇ ਕੋਈ ਸ਼ੌਂਕ ਹੈ ਤੁਹਾਡਾ?
ਨਹੀਂ, ਚਿੱਟੇ ਕੱਪੜਿਆਂ ਦੇ ਨਾਲ ਕੋਈ ਐਦਾਂ ਨਹੀਂ ਹੈ, ਲੇਕਿਨ ਇਹਨੂੰ ਸਪਿਰਚੁਅਲਿਟੀ ਦਾ ਕਲਰ ਮੰਨਿਆ ਜਾਂਦਾ ਹੈ। ਵਾਈਟ ਕਲਰ ਜਿਹੜਾ ਉਹ ਸਪਿਰਚੁਅਲੀ ਦਾ ਕਲਰ ਹੈ ਕਿ ਉਹਦੇ ਨਾਲ ਸਾਡੀ ਸਪਿਰਚੁਅਲਿਟੀ ਜੁੜੀ ਹੋਈ ਹੈ।
ਵੀ ਅੱਖਾਂ ਨੂੰ ਦੇਖ ਕੇ ਖੁਸ਼ੀ ਜੀ ਮਿਲਦੀ ਹੈ, ਸ਼ਾਂਤੀ ਜੀ ਆਉਂਦੀ ਹੈ।
ਹਾਂ, ਖੁਸ਼ੀ ਜਿਹੀ ਮਿਲਦੀ ਹੈ। ਵਾਈਟਨੈਸ ਦੇ ਨਾਲ ਆ ਹੈ ਕਿ ਵਾਈਟ ਹਮੇਸ਼ਾ ਇੱਕ ਉਹ ਕਲਰ ਦਿਖਾਇਆ ਗਿਆ ਕਿ ਵਾਈਟਨੈਸ ਦੇ ਨਾਲ ਹੀ ਸਾਡਾ ਸਾਰਾ ਕੁਝ ਕਲੀਨ ਹੋ ਜਾਂਦਾ ਹੈ, ਇਸ ਲਈ।
ਸੋ ਬਹੁਤ ਧੰਨਵਾਦ। ਮੈਂ ਇੱਕ ਤਸਵੀਰਾਂ ਦਿਖਾਉਣਾ ਚਾਹੂੰਗਾ, ਤੁਸੀਂ ਇੱਧਰ ਦੇਖ ਸਕਦੇ ਹੋ, ਇਹ ਅੱਜ Chandigarh ਦੇ ਵਿੱਚ ਨੈਸ਼ਨਲ ਲੈਵਲ ਦਾ ਇਵੈਂਟ ਹੋ ਰਿਹਾ ਹੈ, ਜਿਹਦੇ ਵਿੱਚ ਸਾਰੇ ਇੰਸਟਰੂਮੈਂਟ ਯੂਜ਼ ਕਰਕੇ ਜਿਹੜਾ ਸਾਡਾ ਭਾਰਤ ਹੈ, ਪ੍ਰਾਚੀਨ ਭਾਰਤ ਹੈਗੀ, ਉਹਦੀ ਕਲਾ ਜਿਹੜੀ ਹੈਗੀ ਆ, ਉਹ ਕਲਾ ਦੇ ਰਾਹੀਂ ਅਸੀਂ ਕਿਵੇਂ ਲੋਕਾਂ ਨੂੰ ਠੀਕ ਕਰ ਸਕਦੇ ਹਾਂ, ਬਿਮਾਰ ਲੋਕਾਂ ਨੂੰ। ਸਿਤਾਰ ਜਿਹੜੇ ਮੈਨੂੰ ਲੱਗਦਾ ਲੋਕੀ ਭੁੱਲ ਗਏ ਸੀਗੇ, ਅੱਜ ਉਹਨਾਂ ਦਾ ਹੀ ਯੂਜ਼ ਕਰਕੇ ਲੋਕਾਂ ਨੂੰ ਹੀਲ ਕੀਤਾ ਜਾਊਗਾ। ਜਿਹੜੇ ਤਣਾਅ ਨੇ, 24 ਘੰਟੇ ਆਪਦੇ ਕੰਮ ਦੇ ਵਿੱਚ ਬਿਜ਼ੀ ਰਹਿੰਦੇ ਨੇ ਹੈਗੇ। ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਬਾਊਲਸ ਨੇਗੇ, ਇਹਨਾਂ ਦੇ ਜ਼ਰੀਏ ਚਲਾਇਆ ਜਾਊਗਾ ਤੇ ਲੋਕ ਸਾਰੇ ਪੂਰਾ ਭਰਿਆ ਹੋਊਗਾ ਹਾਲ। ਇਸ ਵਕਤ ਲੋਕ ਭਰਨੇ ਸ਼ੁਰੂ ਹੋ ਚੁੱਕੇ ਨੇ ਤੇ ਇਹਨਾਂ ਨੂੰ ਸਾਰੇ ਲੋਕਾਂ ਨੂੰ ਹੀਲਿੰਗ ਹੋਊਗੀ। ਸੋ ਬਹੁਤ ਵਧੀਆ ਗੱਲ ਹੈ, ਕਿਤੇ ਨਾ ਕਿਤੇ ਸਾਡੀ ਭਾਰਤ ਦੀ ਪ੍ਰਾਚੀਨ ਕਲਾ ਹੈ, ਉਹ ਮੁੜਦੀ ਨਜ਼ਰ ਆ ਰਹੀ ਹੈ। ਤੇ ਇੱਕ ਇਹ ਵੀ ਇੰਸਟਰੂਮੈਂਟ ਹੈਗਾ ਆ, ਪਿੱਛੇ ਬ੍ਰਦਰ ਪੋਲੈਂਡ ਤੋਂ ਆਏ ਨੇ। 2 ਮਿੰਟ ਅੱਗੇ ਆਉਂਗੇ ਪੋਲੈਂਡ ਵਾਲਿਓ? ਆਜੋ ਆਜੋ, ਤੁਸੀਂ ਗੱਲਬਾਤ ਕਰ ਲੈਣੇ ਪੋਲੈਂਡ ਵਾਲੇ ਨਾਲ ਵੀ। So are you comfortable in Punjabi or Hindi?
I am comfortable in English.
English only, okay.
But Hindi understand.
You are from Poland?
My wife is from Poland and we are put up now there.
Okay. So now what will you do with the rod? What is the name of rod?
It's a Aboriginal instrument. It's called didgeridoo.
Didgeridoo.
Yeah, it's an air instrument. It's believed to be almost 2,000 more years old.
Okay.
So there is nothing. There is no holes other than just one hole on this one mouthpiece hole and on one wide hole.
Kindly play one time once. How it will heal people. So ਤੁਸੀਂ ਦੇਖ ਸਕਦੇ ਹੋ, ਇਹ ਆ ਦੇਖੋ ਆਵਾਜ਼ ਕ੍ਰੀਏਟ ਕਰ ਰਿਹਾ ਹੈ। ਸੋ ਤੁਹਾਨੂੰ ਮੈਂ ਇਹ ਬਹੁਤ ਵਧੀਆ ਗੱਲ ਹੈ, ਤੁਹਾਨੂੰ ਮੈਂ ਲਾਈਵ ਤਸਵੀਰਾਂ ਦਿਖਾ ਰਿਹਾ। ਇਹ ਚੀਜ਼ਾਂ ਸਾਡੇ ਭਾਰਤ ਦੀਆਂ ਚੀਜ਼ਾਂ ਸੀ ਜੋ ਅਸੀਂ ਭੁੱਲ ਚੁੱਕੇ ਹਾਂ। ਚੀਜ਼ਾਂ ਕਿਵੇਂ ਹੀਲ ਕਰ ਸਕਦੀਆਂ ਨੇਗੀਆਂ, ਅਸੀਂ ਇਹ ਵੀ ਸਾਨੂੰ ਪਤਾ ਨਹੀਂ, ਲੇਕਿਨ ਇਹ ਵਾਕਿਆ ਦੇ ਵਿੱਚ ਉਹ ਬਿਮਾਰੀਆਂ ਠੀਕ ਕਰ ਸਕਦੀ ਜਿਹਨੂੰ ਸ਼ਾਇਦ ਕਿਤੇ ਲਾ ਇਲਾਜ ਹੋ ਜਾਂਦਾ, ਡਾਕਟਰ ਕਹਿੰਦੇ ਨੇ ਭਾਈ ਇਹ ਤਾਂ ਲਾ ਇਲਾਜ ਹੈ, ਠੀਕ ਹੀ ਨਹੀਂ ਹੋ ਸਕਦੀ। ਲੇਕਿਨ ਇਹ ਥੈਰੇਪੀਆਂ ਜਿਹੜੀਆਂ ਅੱਜ ਭਾਰਤ ਦੇ ਵਿੱਚ, ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਭਾਰਤ ਦੇ ਵਿੱਚ ਲੋਕੀ ਬਾਹਰੋਂ ਵੀ ਆ ਕੇ ਇਹ ਥੈਰੇਪੀ ਕਿਉਂਕਿ ਸਿੱਖ ਚੁੱਕੇ ਨੇ ਤੇ ਇੱਥੇ ਇੰਪਲੀਮੈਂਟ ਕਰ ਰਹੇ ਨੇ। ਅੱਜ ਬਹੁਤ ਲੋਕ ਇੱਥੇ ਠੀਕ ਹੋ ਕੇ ਜਾਣਗੇ। ਇੱਕ ਤਸਵੀਰ, ਆਖਰੀ ਤਸਵੀਰ, ਤੁਹਾਨੂੰ ਥੋੜ੍ਹੀ ਜਿਹੀ ਤਸਵੀਰ ਇਹ ਦਿਖਾਊਂਗਾ। ਇਹ ਵੀ ਬਾਉਲਸ ਨੇਗੇ ਤੇ ਕ੍ਰਿਸਟਲ ਬਾਉਲ ਕਹਿੰਦੇ ਨੇ ਇਹਨਾਂ ਨੂੰ, ਰੰਗ ਬਿਰੰਗੇ ਬਾਉਲ ਨੇਗੇ। ਥੋੜ੍ਹਾ ਜਿਹਾ ਚੱਕਰਾ ਜਿਵੇਂ ਕੰਮ ਕਰਦੇ ਨੇ, ਸੱਤ ਚੱਕਰ ਜਿਹੜੇ ਆਪਣੀ ਬਾਡੀ ਦੇ ਵਿੱਚ ਹੁੰਦੇ ਨੇ। ਜਦੋਂ ਵੀ ਅਸੀਂ ਕਦੇ ਓਮ ਦਾ ਜਾਪ ਕਰਦੇ ਹਾਂ, ਕੋਈ ਵੀ ਵਾਹਿਗੁਰੂ ਦਾ ਜਾਪ ਲੈਂਦੇ ਹਾਂ, ਤਾਂ ਸਾਡੀ ਬਾਡੀ ਦੇ ਜਿਹੜੇ ਸੱਤ ਚੱਕਰ ਨੇ ਉਹ ਕੰਮ ਕਰਦੇ ਨੇਗੇ, ਉਹ ਐਕਟਿਵ ਹੁੰਦੇ ਨੇ। ਫਿਰ ਸਾਡੀ ਜਿਹੜੀ ਕਿ ਰੂਹ ਹੈਗੀ ਉਹ ਪਰਮਾਤਮਾ ਨਾਲ ਜੁੜਦੀ ਹੈ। ਲੇਕਿਨ ਇਹ ਚੱਕਰਾਂ ਦੇ ਰਾਹੀਂ, ਅੱਜ ਇਹ ਬਾਉਲ ਦੇ ਰਾਹੀਂ ਲੋਕਾਂ ਨੂੰ ਹੀਲ ਕਰਨਗੇ, ਬਿਮਾਰੀਆਂ ਠੀਕ ਹੋਣਗੀਆਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਲਾਈਵ ਐਗਜ਼ਾਮਪਲ ਵੀ ਦਿਖਾ ਰਹੇ ਨੇ, ਜਿਸ ਤਰੀਕੇ ਰਾਹੀਂ ਆਵਾਜ਼ਾਂ, ਧੁਨੀਆਂ ਪ੍ਰਗਟ ਹੋਣਗੀਆਂ। ਸੋ ਤੁਹਾਨੂੰ ਇਹ ਥੈਰੇਪੀ ਕਿਵੇਂ ਦੀ ਲੱਗੀ ਦੇਖਣ ਦੇ ਵਿੱਚ, ਅਸੀਂ ਗੱਲਬਾਤ ਕੀਤੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਥੈਰੇਪੀ ਬਾਰੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। Chandigarh ਤੋਂ ਕੈਮਰਾ ਪਰਸਨ ਆਕਾਸ਼ ਨਾਲ ਪ੍ਰਿੰਸ ਗਰਗ, Dainik Savera ਟੀਵੀ।